ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਹਰ ਸੰਗਤ ਜੀਓ, ਦਾਸ ਜਿਹੜੀ ਹਰਬਾਣੀ ਸਾਂਝੀ ਕਰਨ ਲੱਗਾ ਹੈ। 11 ਚੇਤ 66 ਸੰਮਤ 1, ਮਾਈ ਗੁਰੀ ਦੇ ਘਰ ਹੰਗਾਲੀ। ਭਗਤ ਕਹੇ ਗੁਰਮੁਖੋ ਸੋਹਣਾ ਵੇਲਾ ਸਰਨ ਦਾ, ਥਿਤ ਵਾਰ ਘੜੀ ਪਲ ਮਿਲੇ ਵਡਿਆਈਆ। ਵੇਲਾ ਆ ਗਿਆ ਜੀਵੰਦਿਆਂ ਹੀ ਮਰਨ ਦਾ, ਜੀਵਨ ਸਤਿਗੁਰ ਝੋਲੀ ਪਾਈਆ। ਟਾਈਮ ਆ ਗਿਆ ਮੰਜ਼ਲ ਚੜ੍ਹਨ ਦਾ, ਚੜ੍ਹਨਾ ਚਾਈਂ ਚਾਈਆਂ। ਸਮਾਂ ਸੁਹਾਰਿਆ ਕਰਨੀ ਕਰਨ ਦਾ, ਕਰਤਾ ਪੁਰਖ ਕਰਨੀ ਰਿਆ ਕਮਾਈਆ। ਮਜ਼ਾ ਰਸ ਪ੍ਰੇਮ ਲੈ ਲਿਓ ਉਸ ਦੇ ਚਰਨ ਦਾ। ਮਜ਼ਾ ਰਸ ਪ੍ਰੇਮ ਲੈ ਲਿਓ ਉਸ ਦੇ ਚਰਨ ਦਾ, ਜੋ ਚਰਨਾਂ ਤੋਂ ਵਿਛੜਿਆ ਰਿਹਾ ਮਿਲਾਈਆ। ਹੁਣ ਵੇਲਾ ਨਹੀਂ ਹੰਕਾਰ ਵਿੱਚ ਅੜਨ ਦਾ, ਮਨ ਮਤ ਬੁੱਧ ਚੱਲੇ ਨਾ ਕੋਈ ਚਤੁਰਾਈਆ। ਸਮਾਂ ਸੋਹਣਾ ਨਿਰਭੈ ਕੋਲੋਂ ਡਰਨ ਦਾ, ਭੈ ਝੂਠਾ ਦੇਣਾ ਚੁਕਾਈਆ। ਸੋਹਣਾ ਰੰਗ ਸੱਚ ਦੁਆਰੇ ਵੜਨ ਦਾ, ਕੁੰਡਾ ਲੈਣਾ ਖੁਲਾਈਆ।
ਵੇਲਾ ਨਹੀਂ ਕੂੜੀ ਕਿਰਿਆ ਵਿੱਚ ਹੜਨ ਦਾ, ਬੇੜਾ ਲਿਓ ਤਰਾਈਆ। ਵਕਤ ਨਹੀਂ ਇੱਕ ਦੂਜੇ ਗੁਰਮੁਖ ਨੂੰ ਵੇਖ ਕੇ ਜਲਣ ਦਾ, ਪ੍ਰੇਮ ਪ੍ਰੀਤੀ ਲਿਓ ਬਣਾਈਆ। ਵਕਤ ਆ ਗਿਆ ਵੇੜਾ ਵੰਡਣ ਦਾ, ਤਿਣਕੇ ਇਕੱਠੇ ਲਿਓ ਕਰਾਈਆ। ਜਗਤ ਬਿਹਾਰ ਚਲਦਾ, ਜਗਤ ਬਿਹਾਰ ਸਦਾ ਚਲਦਾ ਰਹਿੰਦਾ, ਖਾਣ ਪੀਣ ਰਿੰਨਣ ਦਾ। ਆਤਮ ਪਰਮਾਤਮ ਜੋੜ ਨਾ ਕੋਈ ਜੁੜਾਈਆ। ਤੀਰ ਮਾਰੇ ਨਾ ਕੋਈ ਅੰਦਰ ਵਿੰਨਣ ਦਾ, ਸ਼ਬਦੀ ਰੂਪ ਨਾ ਕੋਈ ਵਿਖਾਈਆ। ਹੁਣ ਵੇਲਾ ਨਹੀਂ ਘੜੀਆਂ ਪਲ ਗਿਣਨ ਦਾ, ਗਿਣਤੀ ਪਿਛਲੀ ਦਿਓ ਭੁਲਾਈਆ। ਹੁਣ ਸਮਾਂ ਨਹੀਂ ਬੱਚੇ ਨੀਹਾਂ ਵਿੱਚ ਚਿਣਨ ਦਾ, ਬੱਚਿਆਂ ਨੂੰ ਆਪਣੀ ਗੋਦ ਉਠਾਈਆ। ਤੁਸੀਂ ਸਾਰੇ ਬੱਚੇ ਹੋ, ਸਾਰਾ ਸੰਸਾਰ ਉਹਦੇ ਬੱਚੇ ਨੇ, ਭਗਤ ਵੀ ਬੱਚੇ, ਤਾਂ ਬੱਚਿਆਂ ਨੂੰ ਆਪਣੀ ਗੋਦ ਉਠਾਈਆ। ਹੁਣ ਕੋਈ ਪੈਮਾਨਾ ਨਹੀਂ ਲੈ ਕੇ ਆਇਆ ਤੋਲਣ ਮਿਣਨ ਦਾ, ਬੇਪਰਵਾਹੀ ਵਿੱਚ ਪਾਰ ਲੰਘਾਈਆ। ਵਕਤ ਨਹੀਂ ਦਰ ਛੱਡ ਕੇ ਦੂਰ ਦੁਰਾਡਿਆਂ ਹਿੱਲਣ ਦਾ, ਹਲਤ ਪਲਤ ਵੇਖ ਲੇਖੇ ਰਿਆ ਚੁਕਾਈਆ। ਵੇਲਾ ਨਹੀਂ ਹੁਣ ਜਾਣ ਦੇ ਕਲਯੁਗ ਕੂੜਾ ਚਿੱਕੜ ਡੂੰਘਾ ਜਲਣ ਦਾ, ਵਿਨ ਸਤਿਗੁਰੂ ਪੂਰੇ ਪਾਰ ਨਾ ਕੋਈ ਲੰਘਾਈਆ। ਉਹ ਵੇਲਾ ਆ ਗਿਆ ਤੁਹਾਡੇ ਫੁੱਲਣ ਦਾ, ਫੁਲਵਾੜੀ ਆਪਣੀ ਦਿਆਂ ਮਹਿਕਾਈਆ। ਝਗੜਾ ਛੱਡ ਦਿਓ ਕੂੜੀਆਂ ਵੈਲਣ ਦਾ, ਬਿਰਲਾਪ ਅੰਦਰੋਂ ਇੱਕੋ ਦਿਆਂ ਸਿਖਾਈਆ। ਝਗੜਾ ਮੁੱਕ ਜਾਏ ਮਾਇਆ ਮਮਤਾ ਵਿੱਚ ਟਹਿਲਣ ਦਾ, ਟਹਿਲੂਏ ਦਰਗਾਹ ਦੇ ਦਿਆਂ ਬਣਾਈਆ। ਨਜ਼ਾਰਾ ਤੱਕ ਲਿਓ ਆਪਣੇ ਨੈਣ ਨੈਣਨ ਦਾ, ਨੈਣ ਨੈਣਾਂ ਵਿੱਚ ਸਮਾਈਆ। ਅੱਖੀਂ ਵੇਖ ਕੇ ਕੋਈ ਲੋੜ ਨਹੀਂ ਰਸਨਾ ਵਚਨ ਕਹਿਣਨ ਦਾ, ਪਰਦੇ ਵਾਲੀ ਰਮਜ ਨਾ ਕੋਈ ਵਿਖਾਈਆ। ਸੁਹਾਵਣ ਸਮਾਂ ਸਤਿਗੁਰ ਸਰਣ ਚਰਨ ਵੈਣਨ ਦਾ, ਚਰਨ ਵਹਿ ਕੇ ਭਾਈ ਭੈਣ ਰੂਪ ਵਟਾਈਆ। ਹੁਣ ਰੋਣਾ ਨਹੀਂ ਪਾ ਕੇ ਬੈਣ ਵੈਣਨ ਦਾ, ਵਹਿੰਦੀ ਧਾਰੋਂ ਪਾਰ ਲੰਘਾਈਆ। ਇਹ ਕੋਈ ਕਹਾਣੀ ਨਹੀਂ ਤੋਤਾ ਮੈਨਣ ਦਾ, ਮਨ ਦੀ ਮਨਸਾ ਰਿਆ ਮਟਾਈਆ। ਇਹ ਕੋਈ ਲੇਖਾ ਨਹੀਂ ਗੀਤਾ ਰਮਾਇਣ ਦਾ, ਰਾਮਾਂ ਦਾ ਰਾਮ ਆਪਣਾ ਹੁਕਮ ਵਰਤਾਈਆ। ਵੇਖੋ ਖੇਲ ਨਰ ਨਰਾਇਣ ਦਾ, ਜੋ ਨਿਰਾਕਾਰ ਹੋ ਕੇ ਜੋਤ ਜਗਾਈਆ। ਤੁਸੀਂ ਰੂਪ ਸੱਚਮੁੱਚ ਉਸ ਆਇਨਣ ਦਾ, ਜਿਸ ਨੂੰ ਐਨਲ ਹੱਕ ਹੱਕ ਗਿਆ ਜਨਾਈਆ। ਜੋਤੀ ਜੋਤ ਸਰੂਪ ਰਿਆ ਆਪਣੀ ਕਿਰਪਾ ਕਰ, ਦੇਵਨ ਹਾਰਾ ਸਾਚਾ ਵਰ, ਮਿਹਰ ਨਜ਼ਰ ਨਾਲ। ਗੁਰਮੁਖੋ ਜਗਤ ਦੇ ਮਜਾਰਿਓ, ਤੁਹਾਨੂੰ ਮਾਲਕ ਰਿਆ ਬਣਾਈਆ। ਜਗਤ ਮਜਾਰੇ ਕਰਦੇ ਖੇਤੀਬਾੜੀ, ਹੱਕ ਹਲ ਰਾਹ ਕਰੇ ਚਲਾਈਆ। ਕਿਸੇ ਦੀ ਪੱਕ ਗਈ ਸਾਉਣੀ, ਕਿਸੇ ਦੀ ਹਾੜੀ, ਕਿਸੇ ਦੀ ਪੱਕੀ ਪਕਾਈ ਤਵਾ ਦੇਵੇ ਕਰਾਈਆ। ਕਿਸੇ ਦੀ ਚੰਗੀ, ਕਿਸੇ ਦੀ ਮਾੜੀ, ਕਿਸੇ ਨੂੰ ਭੁੱਖਾ, ਕਿਸੇ ਨੂੰ ਦੇ ਰਜਾਈਆ। ਕਿਸੇ ਦਾ ਭੱਤਾ ਢੋਵੇ ਪੁਰਖ, ਕਿਸੇ ਦਾ ਢੋਵੇ ਨਾਰੀ, ਦੋਵੇਂ ਰਾਹ ਚਲਾਈਆ। ਕਿਸੇ ਦੇ ਮੋਢੇ ਉੱਤੇ ਕਹੀ ਤੇ ਹੱਥ ਵਿੱਚ ਕੁਹਾੜੀ, ਕਿਸੇ ਦੀ ਕੰਡਿਆਂ ਵਾਲੀ, ਕਿਸੇ ਦੀ ਕੰਡਿਆਂ ਕਰੀ ਵਾਰੀ ਬਾੜੀ, ਕਿਸੇ ਦਾ ਸੇਵਕ ਤੇ ਕਿਸੇ ਦੀ ਵਾਹੋ ਦਾੜ੍ਹੀ, ਕਿਸੇ ਦਾ ਸੇਵਕ ਤੇ ਕਿਸੇ ਦੀ ਵਾਹੇ ਗਾੜੀ, ਕਿਸੇ ਦਾ ਕੁਤਰਾ ਘਰ ਘਰ ਰਿਆ ਪਾਈਆ, ਕਿਸੇ ਦੀ ਗੋਬਰ ਵਾਲੀ ਸੀਸ ਉੱਤੇ ਚੁੱਕੇ ਖਾਰੀ, ਕਿਸੇ ਦੇ ਖੇਤਾਂ ਵਿੱਚ ਢੋ ਢੋ ਖੁਸ਼ੀ ਮਨਾਈਆ, ਕਿਸੇ ਦਾ ਬੰਨ੍ਹ ਕੇ ਵਗਾਰੀ, ਕਿਸੇ ਦੀ ਚੁੱਕ ਕੇ ਤਗਾਰੀ, ਕਿਸੇ ਦੀ ਫੜ ਕੇ ਆਰੀ, ਜੰਗਲ ਦਿੱਤੇ ਕਟਾਈਆ, ਕਿਸੇ ਦੀ ਮੋੜ ਕੇ ਕਿਆਰੀ, ਕਿਸੇ ਦੀ ਫੇਰ ਕੇ ਬੁਹਾਰੀ, ਰਸਤੇ ਸੁਥਰੇ ਸਾਫ਼ ਬਣਾਈਆ। ਕਿਸੇ ਦੇ ਪਿੱਛੇ ਕਿਸੇ ਦੇ ਅਗਾੜੀ, ਕਿਸੇ ਦੀ ਲਾਜ ਰਖਾਈ ਦਾੜ੍ਹੀ, ਕਿਸੇ ਨੂੰ ਦਿੱਤੀ ਮਾਨ ਵਡਿਆਈਆ, ਕਿਸੇ ਨੂੰ ਧਨ ਦੌਲਤ ਨਾਲ ਸ਼ਿੰਗਾਰੀ, ਕਿਸੇ ਨੂੰ ਸੁੰਦਰ ਦੇ ਅਟਾਰੀ, ਸੋਹਣਾ ਰੰਗ ਵਿਖਾਈਆ।
ਕਿਸੇ ਦਾ ਮਜ਼ਦੂਰ ਬਣ ਕੇ ਫਿਰਿਆ ਘਰ ਵਾਰੀ, ਹੋਕਾ ਦੇਂਦਾ ਰਿਹਾ ਵਾਰੋ ਵਾਰੀ। ਪਰਮੇਸ਼ਰ ਘਰ ਘਰ ਗਏ, ਭਗਤਾਂ ਜਾ ਕੇ ਲੇਖ ਲਿਖਾਏ। ਹੋਕਾ ਦੇਂਦਾ ਰਿਹਾ ਵਾਰੋ ਵਾਰੀ, ਕੂਕ ਕੂਕ ਸੁਣਾਈਆ। ਜਨ ਭਗਤੋ ਇਹੋ ਜਿਹੀ ਕਿਸੇ ਨਾਲ ਨਹੀਂ ਲਾਈ ਯਾਰੀ, ਜੋ ਤੁਹਾਡੇ ਨਾਲ ਲਾਈ ਹੈ। ਜਨ ਭਗਤੋ ਇਹੋ ਜਿਹੀ ਕਿਸੇ ਨਾਲ ਨਹੀਂ ਲਾਈ ਯਾਰੀ। ਜੁਗ ਚੌਕੜੀ ਗਏ ਪੰਧ ਮੁਕਾਈਆ। ਇੱਕ ਗੋਬਿੰਦ ਤੇ ਇੱਕ ਨਿਰੰਕਾਰੀ, ਇੱਕ ਸ਼ਬਦ ਤੇ ਜੋਤ ਉਜਿਆਰੀ। ਕਿਰਪਾ ਕਰਕੇ ਭਗਤਾਂ ਦੇਵੇ ਸੱਚਖੰਡ ਦੀ ਸਰਦਾਰੀ। ਬਿਨਾ ਭਗਤੀ ਤੂੰ ਕਰ ਤਿਆਰੀ, ਤ੍ਰੈ ਗੁਣ ਤੀਤਾ ਆਪਣੀ ਦਇਆ ਕਮਾਈਆ। ਤੁਹਾਡਾ ਦਰਸ਼ਨ ਕਰਕੇ, ਅਕਾਲ ਪੁਰਖ ਪਰਮਾਤਮਾ ਕਹਿ ਰਿਹਾ, ਤੁਹਾਡਾ ਦਰਸ਼ਨ ਕਰਕੇ ਆਪਣੀ ਰੱਖੇ ਖੁਮਾਰੀ। ਵਿਵਹਾਰ ਦਾ ਬਣਿਆ ਸੱਚ ਵਿਵਹਾਰੀ, ਬੇਸ਼ੁਮਾਰੀ ਆਪਣਾ ਰੰਗ ਵਿਖਾਈਆ। ਨਾਮ ਖਜ਼ਾਨਾ ਦੌਲਤ ਅਣਮੁੱਲੀ ਦੇ ਕੇ ਭਾਰੀ, ਹਾੜੀ ਸਾਉਣੀ ਦੀ ਲੋੜ ਰੱਖੀ ਨਾ ਰਾਈਆ। ਗੁਰਮੁਖੋ, ਤੁਹਾਡੀ ਖੇਤੀ ਸਕੇ ਨਾ ਕੋਈ ਉਜਾੜੀ, ਰਾਖਾ ਬਣਿਆ ਬੇਪਰਵਾਹੀਆ। ਤੁਰਦਾ ਬਣ ਕੇ ਮਾਲਕ ਕੰਤ ਪਧਾਰੀ, ਬਹੁ ਭਾਂਤ ਆਪਣਾ ਮੇਲ ਮਿਲਾਈਆ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਤੁਹਾਡੀ ਕਰਮਾਂ ਦੀ ਕਰਨੀ ਕਦੇ ਨਹੀਂ ਵਿਚਾਰੀ। ਤੁਹਾਨੂੰ ਭਗਤ ਬਣਾ ਲਿਆ। ਨਰ ਨਾਰੀ ਆਪਣੇ ਹੁਕਮ ਨਾਲ ਪਾਰ ਲੰਘਾਈਆ। ਜੋਤੀ ਜੋਤ ਸਰੂਪ ਰਿਆ ਆਪਣੀ ਕਿਰਪਾ ਕਰ, ਦੇਵਨ ਹਾਰਾ ਸਾਚਾ ਵਰ, ਸਿਰ ਆਪਣਾ ਹੱਥ ਰਖਾਈਆ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।